ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਹ ਤਸਵੀਰਾਂ ਦੇਖ ਰਹੇ ਹੋ, ਚਾਰ ਔਰਤਾਂ ਜਿਹੜੀਆਂ ਗੱਡੀ ਦੇ ਵਿੱਚ ਬਿਠਾਈਆਂ ਹੋਈਆਂ। ਇਹ ਕੌਣ ਹੈ? ਉਹ ਉਹ ਔਰਤਾਂ ਹੈ ਜਿਹੜੀਆਂ ਬੱਸਾਂ ਦੇ ਵਿੱਚ ਹਮੇਸ਼ਾ ਚੋਰੀਆਂ ਕਰਦੀਆਂ, ਔਰਤਾਂ ਨੂੰ ਲੁੱਟਦੀਆਂ, ਆਮ ਲੋਕਾਂ ਨੂੰ ਲੁੱਟਦੀਆਂ ਹੈਗੀਆਂ, ਗੀਝਾਂ ਦੇ ਵਿੱਚੋਂ ਪੈਸੇ ਕੱਢਦੀਆਂ ਹੈਗੀਆਂ। ਕਿਸੇ ਨਾ ਕਿਸੇ ਬਹਾਨੇ ਜਦੋਂ ਬੱਸਾਂ ਦੇ ਵਿੱਚ ਚੜ੍ਹਦੀਆਂ, ਜਦੋਂ ਭੀੜ ਹੁੰਦੀ ਹੈ ਤਾਂ ਬੱਸਾਂ ਦੇ ਵਿੱਚ ਇਹ ਉਹਨਾਂ ਦੇ ਬਟੂਏ ਚੋਰੀ ਕਰਦੀਆਂ, ਉਹ ਔਰਤਾਂ ਦੀਆਂ ਵਾਲੀਆਂ ਵੀ ਲਾਹੁੰਦੀਆਂ। ਇਹ ਔਰਤਾਂ ਅੱਜ ਅ, ਅ, ਪੁਲਿਸ ਵੱਲੋਂ ਬਾਘਾ ਪੁਰਾਣਾ ਬੱਸ ਸਟੈਂਡ ਵਿੱਚ ਕਾਬੂ ਕੀਤੀਆਂ ਗਈਆਂ। ਸਮਾਲਸਰ ਦੀ ਪੁਲਿਸ ਜਿਹੜੀ ਮਗਰ ਲੱਗੀ ਹੋਈ ਸੀਗੀ, ਉਹਨਾਂ ਨੇ ਜਦੋਂ ਬੱਸ ਦੇ ਵਿੱਚ ਇਹ ਔਰਤਾਂ ਆ ਕੇ ਬੱਸ ਸਟੈਂਡ ਦੇ ਵਿੱਚ ਆ ਕੇ ਕਾਬੂ ਕਰ ਲਈਆਂ। ਇੱਕ ਪ੍ਰਾਈਵੇਟ ਬੱਸ ਦੇ ਵਿੱਚ ਇਹ ਚੜ੍ਹ ਕੇ ਆ ਰਹੀਆਂ ਸੀ ਤੇ ਕਿਸੇ ਬੰਦੇ ਦਾ ਬਟੂਆ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਗਈ ਤੇ ਜਿੱਥੇ ਰੈਪਿਡ ਪੁਲਿਸ ਵਾਲੇ ਜਿਹੜੇ ਉਹ ਵ- ਹਮੇਸ਼ਾ ਜਿਹੜੀ ਰੋਡਾਂ ਦੇ ਉੱਪਰ ਰੈਪਿਡ ਪੁਲਿਸ ਫਿਰਦੀ ਹੁੰਦੀ ਆ, ਉਹਨਾਂ ਨੇ ਪਿੱਛਾ ਕੀਤਾ ਤੇ ਬੱਸ ਬਾਘਾ ਪੁਰਾਣਾ ਵਿੱਚ ਆ ਕੇ ਬੱਸ ਸਟੈਂਡ ਦੇ ਵਿੱਚ ਉਹਨਾਂ ਨੇ ਰੋਕ ਕੇ ਉਹਦੇ ਵਿੱਚੋਂ ਇਹ ਚਾਰੇ ਔਰਤਾਂ ਕਾਬੂ ਕਰ ਲਈਆਂ ਤੇ ਜਿਹਦੇ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਉਹ ਇਨਸਾਨ ਵੀ ਤੁਹਾਡੇ ਸਾਹਮਣੇ, ਤੁਹਾਡੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਬੰਦੇ ਦੀਆਂ ਜਿਹੜੀਆਂ ਪੈਸੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹਨੇ ਸਾਡੇ ਨਾਲ ਗੱਲਬਾਤ ਵੀ ਕੀਤੀ, ਤੁਹਾਨੂੰ ਗੱਲਬਾਤ ਵੀ ਸੁਣਾਵਾਂਗੇ। ਤਸਵੀਰਾਂ ਵੇਖ ਲਓ, ਇਹ ਬੰਦਾ ਵਿਚਾਰਾ ਵਾਲ-ਵਾਲ ਬਚਿਆ ਕਹਿ ਸਕਦੇ ਜੇ, ਇਹਨੂੰ ਸਮੇਂ ਸਿਰ ਪਤਾ ਲੱਗ ਗਿਆ, ਇਹਨੇ ਪੁਲਿਸ ਨੂੰ ਇਤਲਾਹ ਕੀਤੀ, ਪੁਲਿਸ ਨੇ ਆ ਕੇ ਇਹਨਾਂ ਔਰਤਾਂ ਨੂੰ ਜਿਹੜਾ ਕਾਬੂ ਕਰ ਲਿਆ। ਸਮਾਲਸਰ ਦੀ ਪੁਲਿਸ ਵੱਲੋਂ ਆ ਕੇ ਬਾਘਾ ਪੁਰਾਣਾ ਬੱਸ ਸਟੈਂਡ ਦੇ ਵਿੱਚ ਆ ਕੇ ਇਹਨਾਂ ਨੂੰ ਕਾਬੂ ਕਰ ਲਿਆ ਤੇ ਉਹਨੂੰ ਕ- ਫੜ ਕੇ ਜਿਹੜਾ ਥਾਣੇ ਲੈ ਕੇ ਗਏ ਆ। ਤੇ ਵੱਖ-ਵੱਖ ਲੋਕਾਂ ਵੱਲੋਂ ਇਹ ਸਾਰੀ ਕਹਾਣੀ ਦੱਸੀ ਗਈ ਵੀ ਔਰਤਾਂ ਕਿਵੇਂ ਚੋਰੀ ਕਰਦੀਆਂ ਹੈਗੀਆਂ ਤੇ ਸਾਰਾ ਕੁਝ ਕਿਵੇਂ ਅੰਜਾਮ ਦਿੰਦੀਆਂ। ਤੇ ਅਸੀਂ ਇਹਨਾਂ ਸਾਰੇ ਬੰਦਿਆਂ ਨਾਲ ਗੱਲਬਾਤ ਵੀ ਕੀਤੀ ਹੈਗੀ ਆ ਤੇ ਆਓ ਤੁਹਾਨੂੰ ਸੁਣਾਉਂਦੇ ਉਹਨਾਂ ਦਾ ਕੀ ਕਹਿਣਾ।
ਕੀ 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 ਹੋਇਆ ਕੀ ਆ ਜੀ?
ਨਾਲ ਹੀ ਬੈਠੇ ਸੀ
ਕੀ ਹੋਇਆ ਕੀ?
ਯਾਰ। ਕੋਟਕਪੂਰੇ ਬੱਸ ਆਉਂਦੀ ਸੀ, ਕਰਤਾਰ ਬੱਸ, ਤੇ ਉਹਦੇ ਵਿੱਚ ਹੀ ਬੈਠਾ ਸੀਗਾ।
ਹਾਂ।
ਆਹ ਬਾਊ ਜੀ ਦੇ ਪੈਸੇ ਕੱਢੇ ਆ ਪੰਜਾਹ ਹਜ਼ਾਰ ਰੁਪਈਆ।
ਅੱਛਾ ਜੀ।
ਇਹ ਚਾਰ ਪੰਜ ਜਾਣੀਆਂ ਸੀਗੀਆਂ ਕਰਤਾਰ ਬੱਸ ਦੇ ਵਿੱਚ ਹੀ ਇਹ ਬੈਠੀਆਂ ਸੀਗੀਆਂ।
ਅੱਛਾ ਜੀ।
ਉਹ ਜੋ ਸਮਾਨ ਸਰ ਉਤਰ ਗਿਆ, ਉੱਥੇ ਨਾਕਾ ਲੱਗਾ ਸੀਗਾ।
ਅੱਛਾ ਜੀ।
ਉਹ ਉੱਥੇ ਨਾਕੇ ਤੇ ਜੋ ਉਹਨੇ ਰੌਲਾ ਪਾਇਆ ਵਿਚਾਰੇ ਨੇ, ਕਹਿੰਦਾ ਮੇਰਾ ਪੰਜਾਹ ਹਜ਼ਾਰ ਰੁਪਈਆ ਨਿਕਲ ਗਿਆ, ਮੈਂ ਫਲਾਨੀ ਬੱਸ 'ਚ ਸੀਗਾ।
ਹਾਂ ਹਾਂ।
ਉਹਨਾਂ ਨੇ ਫੋਨ ਕਰਤਾ ਤੇ ਅਸੀਂ ਇਸੇ ਬੱਸ ਦੇ ਵਿੱਚ ਹੀ ਸੀ।
ਠੀਕ ਹੈ ਜੀ।
ਉਹ ਮੁੜ ਕੇ ਨੇ ਦੋ ਦੋ ਸੀਟ ਦੇ ਥੱਲੇ ਸੱਟ ਤੇ ਪੈਸੇ। ਟੋਨੀ ਨੂੰ ਫੋਨ ਉਹ ਮੁੜ ਕੇ ਪ- ਪੁਲਿਸ ਵਾਲਿਆਂ ਨੇ ਵੀ ਦੱਸਤਾ ਵੀ ਪੈਸੇ ਤੁਹਾਡੇ ਮਿਲ ਗਏ, ਜਿਹੜੇ ਨੰਬਰ ਤੋਂ ਫੋਨ ਆਇਆ ਸੀ ਉਹ ਤੇ ਦੱਸਤਾ ਵੀ ਤੁਹਾਡੇ ਪੈਸੇ ਮਿਲ ਗਏ। ਤੇ ਬਾਘੇ ਪੁਰਾਣੇ ਬਾਈ ਨੇ ਮੁੜ ਕੇ ਚੱਕ ਕੇ ਤੇ ਉਹ, ਅਹ, ਬੰਦੇ ਆ ਕੇ ਲੈ ਕੇ ਗਏ ਹੁਣ।
ਤੇ ਕਿੰਨੀਆਂ ਬੁੜੀਆਂ ਸੀਗੀਆਂ ਇਹ?
ਇਹ ਪੰਜ ਜਾਣੀਆਂ ਸੀ।
ਤੇ ਵੱਡਾ ਗੈਂਗ ਸੀਗਾ?
ਵੱਡਾ ਗੈਂਗ ਇਹ ਵੀ ਪੰਜ ਜਾਣੇ ਹੁਣ ਇਹਦੇ ਨਾਲ ਦੇ, ਕੀ ਪਤਾ ਹੋਰ ਕਿੰਨੀਆਂ ਬੱਸਾਂ ਦੇ ਵਿੱਚ ਫਿਰਦੇ ਹੋਣੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਘਟਨਾ ਹੋ ਲੈ ਕੇ ਕੀ ਕਹਿਣਾ ਚਾਹੋਗੇ?
ਇਹ ਬਹੁਤ ਮਾੜਾ ਜੀ, ਇਹਨਾਂ ਨੂੰ ਇਸ ਤਰ੍ਹਾਂ ਕੰਟਰੋਲ ਹੋਣਾ ਚਾਹੀਦਾ ਇਹਨਾਂ ਤੇ ਬੱਸ।
ਬਲਰਾਜ।
ਕਿੱਥੋਂ ਆ ਰਹੇ ਤੁਸੀਂ?
ਮੁਕਤਸਰ ਤੋਂ।
ਤੇ ਕਿਸ ਤਰ੍ਹਾਂ ਘਟਨਾ ਵਾਪਰੀ ਤੁਹਾਡੇ ਨਾਲ ਜੀ?
ਮੈਂ ਉੱਤੇ ਅੱਡੇ ਤੇ ਉੱਤਰਨ ਲੱਗਾ, ਮੇਰੇ ਦੋ ਹੀ ਪੈਸੇ ਬਾਹਰ ਨਿਕਲੇ ਸੀ ਤੇ ਮੈਂ ਤੀਜੀ ਵਾਰੀ ਪਾਏ, ਫੇਰ ਉੱਤਰਨ ਲੱਗਾ, ਫੇਰ ਨਿਕਲੇ।
ਤੇ ਕਿਹੜੇ ਪੈਸੇ ਕੱਢੇ ਤੁਹਾਡੇ ਵਿੱਚੋਂ?
ਪੰਜਾਹ ਹਜ਼ਾਰ ਸੀਗਾ।
ਪੰਜਾਹ ਹਜ਼ਾਰ ਰੁਪਈਆ। ਤੁਹਾਨੂੰ ਘੇਰਿਆ ਹੋਇਆ ਸੀ ਇਹਨਾਂ ਨੇ?
ਨਹੀਂ, ਬੱਸ ਹੀ ਉੱਤਰ ਫੜੇ ਸੀ।
ਇਸ ਤਰ੍ਹਾਂ ਦਾ ਬੰਦਾ ਹਰ ਇੱਕ ਦੀ ਜੇਬ ਦੇ ਵਿੱਚ ਪੈਸੇ ਹੁੰਦੇ ਆ।
ਤੀਜੇ ਦਿਨ ਦਾ ਕੰਮ ਇਹਨਾਂ ਰੋਜ਼ ਤਾਂ ਕੱਢਦੀਆਂ, ਹਰ ਇੱਕ ਵੀਰਵਾਰ ਤੇ ਆਉਂਦੀਆਂ ਇਹ ਬਾਈ।
ਹਾਂਜੀ ਹਾਂਜੀ
ਇੱਕ ਵੀਰਵਾਰ ਨੂੰ ਕੱਢ ਕੇ ਲਿਆਂਦੀਆਂ ਇਹ ਪੈਸੇ ਲੋਕਾਂ ਦੇ। ਕਦੇ ਇੱਥੇ ਉਹਦੇ ਵੀ ਘਰ ਨਿਕਲੇ, ਪੂਰੀ ਬਾਤ ਚੋਂ ਨਿਕਲੇ, ਉਹਦੇ ਫੜੀਆਂ।
ਮੇਰੇ ਤੋਂ ਦਵਾ ਕੇ ਲਿਆਇਆ ਮੈਂ ਉਹਦੇ।
ਉਹਦੇ ਚੈਨੀ ਦਾ ਅੱਸੀ ਹਜ਼ਾਰ ਰੁਪਇਆ ਦਵਾਇਆ, ਉਹਦੇ ਰੌਲਾ ਪਾ ਕੇ ਉਹਦੇ ਫੜੀਆਂ ਇੱਥੇ ਬਾਈ ਅਸੀਂ ਕੱਢ ਕੇ
ਬਾਈ, ਤੇਰੀ ਬਿਮਾਰੀ ਤੋਂ ਯਾਦ ਆਇਆ।
ਹਾਂਜੀ
ਭੱਜ ਗਈਆਂ ਚੈਨੀ ਲਾ ਕੇ।
ਮੈਂ ਕਿ ਤੇਰੀ ਬਿਮਾਰੀ ਤੋਂ ਗੱਲ ਯਾਦ ਆਈ, ਤੂੰ ਆ ਯਾਰ, ਤੈਨੂੰ ਮੈਂ ਸੁਣਾਉਣਾ ਇਹ ਗੱਲ ਵੀ ਮਾਤਾ ਦੀ।
ਹਾਂ ਹਾਂ
ਅੱਸੀ ਹਜ਼ਾਰ ਰੁਪਇਆ ਉਹਦੇ ਦਵਾਇਆ।
ਉਹ ਮਾਤਾ ਆਈ ਸੀ ਇੱਥੇ, ਉਹ ਮਾਤਾ ਕੁੜੀ ਕੁੜੀ ਢਿੱਲੀ ਸੀ ਉਹਦੀ ਕੋਟਕਪੂਰੇ।
ਹਾਂਜੀ ਹਾਂਜੀ।
ਉਹਨੇ ਮੈਨੂੰ ਐਂ ਦੱਸਿਆ, ਕਹਿੰਦੀ ਪੁੱਤ ਵੀ ਮੇਰੇ ਪੈਸੇ ਨਿਕਲ ਗਏ ਤੇ ਮੇਰਾ ਕੁੜੀ ਮੇਰੀ ਢਿੱਲੀ ਦਾਖਲਾ ਕੇ ਮੈਂ ਉੱਥੇ ਚੱਲੀ ਸੀ।
ਹੂੰ ਹਾਂ।
ਉਹ ਸੀਗੀ ਮੋਗੇ ਇੱਥੇ, ਮਤਲਬ ਉਤਰੀ ਪਈ ਸੀਗੀ ਚੌਂਕ 'ਚ ਬੁੜੀ ਉਹ।
ਅੱਛਾ ਅੱਛਾ।
ਮੈਂ ਮਾਤਾ ਨੂੰ ਲਿਆ ਨਾਲ, ਮੈਂ ਚੌਂਕ 'ਚ ਹੀ ਆ ਵੜਿਆ ਤੇ ਉਹ ਜਲਾਲਾਬਾਦ ਤੁਰੀ ਸੀ ਆਏ ਨੂੰ, ਤੇ ਉਹ ਬਸ ਉਧਰ ਉਤਰ ਕੇ ਉਤਰ ਕੇ ਖੜ ਗਏ, ਜਲੰਧਰ ਡਿਪੋ ਚੜ ਗਈਆਂ।
ਹੂੰ ਚਾਰ ਦਿਨ।
ਅਸੀਂ ਮਗਰੀ ਬੱਸ ਤੇ ਚੜ ਗਏ।
ਹੂੰ
ਅਸੀਂ ਮੋਗੇ ਬਿਜਲੀ ਘਰ ਕੋਲ ਜਾ ਕੇ ਫੜਦੀਆਂ ਸੀ ਉਹ ਵੀ, ਉਹਨਾਂ ਤੋਂ ਹੀ ਪੈਸੇ ਲਿਆਂਦੇ।
ਹੂੰ ਹਾਂ ਹਾਂ
ਤੇ ਉਹ ਬੀੜੀਆਂ ਵਾਲੇ ਦੇ ਦਵਾਏ ਸੀ।
ਹਾਂ।
ਹੁਣ ਉਹ ਕਹਿੰਦੇ ਖੱਟੀ ਬੱਸ ਆ ਗਈ, ਕਹਿੰਦਾ ਕਰਤਾਰ ਹੀ ਆਉਂਦੀ ਹੈ, ਕਰਤਾਰ ਵਾਲੇ ਕਨੈਕਟਰ ਨੂੰ ਫੋਨ ਲਾਤਾ।